ਦੋ ਹਜ਼ਾਰ ਚੌਦਾਂ 'ਚ ਵਾਲ ਕਟਾਏ ਸੀ ਅਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਪੂਰੇ ਦਸ ਸਾਲਾਂ ਬਾਅਦੋਂ ਅੱਜ ਵਾਹਿਗੁਰੂ ਨੇ ਮਿਹਰ ਕੀਤੀ ਅਤੇ ਕੇਸ ਰੱਖੇ ਆ।
ਮੰਮੀ ਹੁਣ ਮਾਮੇ ਦਾ ਜੂੜਾ ਕਰ ਰਹੀ ਆ।
ਜੂੜਾ ਹੋ ਗਿਆ ਜੂੜਾ। ਉਹ ਵਿਗਿਆਨੀ। ਗੁੱਡ ਮਾਰਨਿੰਗ ਓਏ।
ਉਹ ਜਿਹੜਾ ਪਹਿਲਾ ਬੰਦਾ ਸੀਗਾ ਮੂਨ ਤੇ ਰੀਚ ਹੋ ਗਿਆ ਉਹ ਆ ਸੀਗਾ।
ਹਾਂ। ਅੱਛਾ ਇਹ ਹੁਣ ਤੂੰ ਬਣਾਈ ਆ?
ਹਮ।
ਓ ਹੋ ਹੋ ਬੇਬੀ ਲੋਈ ਜਾਂਦਾ ਜੂੜਾ ਕੋਂਦਾ। ਬੇਬੀ ਬੇਬੀ ਲੋਈ ਜਾਂਦਾ।
ਗੁਰਪ੍ਰੀਤ ਲਾ ਕੇ ਲੈ ਕੇ ਨਹੀਂ ਉੱਥੇ ਡੋਰੀ ਪਈ ਹੈ
ਬੇਬੀ ਦੁੱਖ ਲੱਗਦਾ ਦੁੱਖ ਲੱਗਦਾ। ਐ ਬੇਬੀ।
ਮਾਂ ਬੇਬੀ ਨੇ ਕੱਲ ਨੂੰ ਸਕੂਲ ਜਾਣਾ ਬੇਬੀ ਨੂੰ ਕੱਲ ਨੂੰ ਲੋਲੋ ਤੇ ਲੈ ਕੇ ਜਾਣਾ ਉਹਨਾਂ ਨੇ ਝੂਟਾ ਦਵਾਉਣ ਮੰਮਾ ਹਾਂ।
ਓ ਲਾ ਲੋਲੋ ਤੇ ਹਾਂ ਓਏ।
ਹੂੰ
ਲੋਲੋ ਤੇ। ਤੇਰੀ ਦੀ। ਮੇਰਾ ਜੂੜਾ ਤੂੰ ਕਰ ਦੀ।
ਆ ਕਰ
ਮੇਰਾ ਜੂੜਾ ਤੂੰ ਕਰ ਦੇ ਓਕੇ?
ਕਰਦਾ ਮੈਂ ਕਰਦਾ
ਪਹਿਲਾਂ ਆਪਦਾ ਕਾ। ਨਾ ਕਰ ਦੇ। ਕਰ ਦੇ। ਕਰ ਦੇ ਹੁਣ।
ਸੋਹਣਾ ਜਿਹਾ ਕਰਦੇ ਸੋਹਣਾ ਜਿਹਾ।
ਸਾਰੇ ਇੱਕ ਮਿੰਟ, ਇੱਥੇ ਇੱਕ ਰਬੜ ਪਾਵੇ। ਰਬ
ਤਾਰੇ ਵੇਖ ਪੁੱਤ ਆਪਣਾ ਮੰਨੇ ਦੁੱਖ ਨਹੀਂ ਨਾ ਦਿੰਦੇ ਨਾਲ।
ਆਏ ਔਲੇ ਔਲੇ ਆ ਕਰ ਵੀ ਦੇ ਜੂੜਾ। ਬੇਬੀ ਤਾਂ ਰੋ ਜਾਏਗੀ ਬੇਬੀ ਤਾਂ ਛੋਣਾ ਬਣ ਗਿਆ ਬਲੌਗ ਬਣਾ ਤਾ ਆ ਹੱਥ ਚੱਕ ਆ ਹੱਥ ਹਾਂ ਆ ਹੱਥ ਚੱਕ।
ਆਹੀ। ਆ ਡਰਾ ਖੋਲ ਮਨੇ ਚਾਚੇ ਨੂੰ ਦੱਸ ਕੇ ਪੁੱਤ।
ਮੈਨੂੰ ਪਤਾ ਵੀ ਕੈਂਚੀ ਉੱਥੇ ਨਹੀਂ ਹੈਗੀ
ਉੱਥੇ ਆ ਮੈਂ ਚੱਕ ਕੇ ਲਿਆਈ ਆ।
ਮੰਮੀ ਹੁਣ ਮਾਮੇ ਦਾ ਜੂੜਾ ਕਰ ਰਹੀ ਆ।
ਹਾਂ ਤਾਰੇ ਆਇਆ ਕਰੋ।
ਤੈਂ ਤਾਂ ਮਾਮੇ ਦੇ
ਹਾਂ
ਹੋਰ ਮਾਮੇ ਦੇ ਤੇ
ਮਾਮਾ ਦੁੱਖ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ?
ਹਾਂ ਥੋੜਾ ਥੋੜਾ ਦੁੱਖ ਲੱਗ ਰਿਹਾ।
ਇੱਧਰ ਨੂੰ ਕਰ ਇੰਦਰ ਬੈਠ ਤਾਰੇ ਤੂੰ ਹੋਰ ਚੇਅਰ ਤੇ ਬੈਠ ਤਾਰੇ
ਮਾਮਾ ਮਾਮਾ ਹੁਣ ਬੱਚਾ ਬਣ
ਹਾਂ ਤਾਰੇ ਇੱਥੇ ਬੈਠ
ਤਾਰੇ ਤੂੰ ਚੇਅਰ ਤੇ ਬੈਠ
ਗਿਆ।
ਹੈਂ
ਮਾਮਾ ਹੁਣ ਬੱਚਾ ਬਣ ਗਿਆ।
ਕਿਉਂ ਮਾਮਾ ਕੀ ਪਹਿਲਾਂ ਕੀ ਸੀ?
ਹਾਂ ਆਏ
ਬੱਚਾ।
ਮਾਮਾ ਪਹਿਲਾਂ ਵੀ ਬੱਚਾ ਹੀ ਸੀ।
ਹੁਣ ਮਾਮਾ ਬੱਚਾ ਬਣ ਗਿਆ।
ਬੱਚਾ ਬਣ ਗਿਆ। ਸੱਚੀ।
ਚਲੋ ਜੀ ਬਹਿ ਜਾਓ ਇੱਥੇ ਤੁਸੀਂ।
ਮਾਮਾ ਬੱਚਾ ਬਣ ਗਿਆ।
ਮਾਮਾ ਵੀ ਹੁਣ ਤੁਹਾਡੇ ਵਾਂਗੂ ਜੂੜਾ ਕਰ ਲੈਣਾ
ਹੁਣ ਤਾਰਾ ਹੈਗਾ ਮੋਟਾ ਤੇ ਮਾਮਾ ਹੈਗਾ ਛੋਟਾ।
ਅਜੇ ਨਹੀਂ ਆਉਣੇ ਮੈਨੂੰ ਲੱਗਦਾ ਛੋਟੇ ਆ
ਆਣਗੇ ਕੋਈ ਨਾ ਜਵਾਕਾਂ ਦੇ ਵੀ ਏਡੇ ਕੀ ਹੁੰਦੇ ਆ।
ਦੋ ਹਜ਼ਾਰ ਚੌਦਾਂ 'ਚ ਵਾਲ ਕਟਾਏ ਸੀ ਅਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਪੂਰੇ ਦਸ ਸਾਲਾਂ ਬਾਅਦੋਂ ਅੱਜ ਵਾਹਿਗੁਰੂ ਨੇ ਮਿਹਰ ਕੀਤੀ ਅਤੇ ਕੇਸ ਰੱਖੇ ਆ।
ਟਾਈਮ ਲੱਗਦਾ ਹੁੰਦਾ ਇਹਨਾਂ ਨੂੰ ਅੱਠ ਦਸ ਦਿਨ ਲੱਗਣਗੇ ਇਹਨਾਂ ਨੂੰ।
ਹੂੰ ਫੇਰ ਹੋਣ ਲੱਗ ਜੂ ਸੈੱਟ ਦਾ
ਹੂੰ ਜੇ ਤੂੰ ਕਰੇਂਗਾ ਤਾਂ ਹੋਊਗਾ ਫਿਰ ਇਹ। ਇੱਧਰ ਨੂੰ ਕਰ ਲੈ। ਇੱਧਰ ਕਰ।
ਇੱਧਰ ਵੀ ਕਰਨੀਆਂ ਪੈਣੀਆਂ ਲੂੰਡੀਆਂ।
ਹੂੰ ਫੇਰ ਹੀ ਹੋਊਗੀ। ਭੋਲੇ ਦੀ ਕੁੜੀ ਬਣੂਗੀ ਅੱਜ ਫੇਰ ਮਾਮਾ ਇਹ ਤਾਰੇ।
ਹਾਂ ਆ
ਮੰਨੇ
ਬੋਲੇ ਦੂਏ ਦੀ ਕਿਹਦੀ ਕਿਹੜੀ ਆ
ਭੋਲੇ ਤੂੰ ਇਹਦੀ। ਕਿਉਂਕਿ ਇੱਥੋਂ ਹੀ ਮਨਰਾਜ ਦੇ ਵੀ ਇੱਥੇ ਹੀ ਕਰਦੀ ਹੁੰਦੀ ਸੀ ਮੈਂ।
ਹੂੰ ਛੋਟੇ ਆ ਨਾ ਹਜੇ ਹੌਲੀ ਹੌਲੀ
ਹੂੰ ਹਾਂ ਨਿੱਕੇ ਆ। ਖਿੱਚ ਤਾਂ ਨਹੀਂ ਪੈ ਰਿਹਾ ਆਈ ਉਹਦੇ ਡੋਰਾ ਬੰਨ ਬੰਨ ਫਿਰ ਇਹ ਵਾਲਾਂ ਦੇ ਬੰਨਦੇ ਆ।
ਨਹੀਂ ਨਹੀਂ ਖਿੱਚ ਤਾਂ ਨਹੀਂ ਪੈਣੀ। ਹੂੰ
ਕਿਉਂਕਿ ਕੁਛ ਕੱਟੇ ਵੀ ਹੁੰਦੇ ਆ ਨਾ।
ਫੇਰ ਨੂੰ ਨਿਕਲ ਜੇ ਅੱਗੇ ਨੂੰ
ਨਹੀਂ ਨਿਕਲਦੀ।
ਐਵੇਂ ਹੀ ਕਟਾਤੀ ਉਹ।
ਹੋਰ ਕੀ। ਐਵੇਂ ਲੋਕਾਂ ਵਿੱਚ ਲਾ ਕੇ ਫਿਰ ਆਪਦੇ ਪਾ ਦਿੱਤਾ।
ਹੋਰ ਕੱਡਾ ਵੱਡਾ ਜੂੜਾ
ਬਹੁਤ ਵੱਡਾ ਜੋੜਾ।
ਮਾਮਾ ਹੈਗਾ ਕੁੜੀ। ਮਾਮਾ ਹੈਗਾ ਕੁੜੀ।
ਹੂੰ ਚੱਕ ਫਿਰ ਮੇਰਾ ਵੀ ਹੋ ਗਿਆ ਜੂੜਾ। ਕੀ ਆਖ
ਮੰਮਾ।
ਹਾਂਜੀ।
ਜਦੋਂ ਜਦੋਂ ਮਾਮੇ ਹੁਣ- ਜੇ ਹੁਣ ਮਾਮੇ ਦਾ ਜੂੜਾ ਹੋ ਰਿਹਾ ਜਦੋਂ ਹੋ ਗਿਆ ਫਿਰ ਫਿਰ ਕਿੰਨਾ ਵੱਡਾ ਹੋਊਗਾ?
ਹਮ, ਹਮ ਤੇਰੇ ਜਿੱਡੇ।
ਹਾਂ ਫਿਰ ਇਹਦੀ ਨੌਲੇਜ ਛੋਟੀ ਆ।
ਤੇਰੇ ਵੀ ਮੰਮਾ ਐਂ ਬਣਾਉਂਦੀ ਹੁੰਦੀ ਸੀ ਦੰਦੀਆਂ ਕੱਢਦਾ। ਡੋਰੀਆਂ ਨਾ ਕੱਲ ਨੂੰ ਗੁੱਤਣੀਆਂ ਆ।
ਮਾਮਾ ਲੱਗਦਾ ਜਿਕਣ ਉਹ ਛੋਟਾ ਬੱਚਾ ਹੁੰਦਾ।
ਤੇ ਬੱਚਾ ਹੀ ਆ ਮਾਮਾ ਹੋਰ ਕੀ ਆ। ਮਾਮਾ ਨਾਨੀ ਮਾਂ ਵਾਸਤੇ ਬੱਚਾ ਹੀ ਆ। ਤੂੰ ਨੀ ਮੰਮਾ ਦਾ ਬੱਚਾ?
ਚੱਕ ਮਾਮਾ ਤੇਰਾ ਜੂੜਾ ਡਨ ਹੋ ਗਿਆ।
ਹੂੰ
ਪਰ ਤੂੰ ਹਜੇ ਵੀ ਛੋਟਾ ਬੱਚਾ ਹੀ ਲੱਗਦਾ।
ਹੁਣ ਦੋ ਚਾਰ ਦਿਨ ਹੀ ਲੰਘਣਗੇ ਵਧੀਆ।
ਨਹੀਂ ਨਹੀਂ ਕਰ ਦਿਆ ਕਰੂੰਗੀ ਐਂ ਤਾਂ ਕੋਈ ਨਾ ਮੈਂ।
ਚੱਕ ਓਏ ਆ ਹੌਲੀ ਕੱਸ ਜਾ ਪਾਈ ਕਦੇ ਰਬੜਾ ਹੀ ਨਾ ਖੁੱਲ ਕੇ ਆ ਜਾਣ ਹੱਥ 'ਚ। ਸਹੀ ਗੱਲ
ਇਹ ਦੋ ਕੁ ਦਿਨ ਤਾਂ ਲੱਗਣਗੇ ਤਾਂ
ਕਿਉਂ?
ਉਹ ਕਰਦਾ ਉਹ ਕੀ ਹੋ ਗਿਆ ਹੁਣ।
ਚੱਕ ਓਏ ਜੂੜਾ ਹੋ ਗਿਆ ਆਪਣਾ।
ਚੱਕ।
ਸਟਾਪ ਕਰਦਾ।
ਚੱਕ ਲੈ।
ਹੂੰ ਜੂੜਾ ਹੋ ਗਿਆ ਜੂੜਾ।
ਹਾਂ ਅਬਾ
ਇੱਧਰ।
ਕੀ ਹੋ ਗਿਆ ਤਾੜੇ?
ਬੰਦਾ ਮੇਰਾ ਫੋਨ ਨਹੀਂ ਦਿੰਦਾ।
ਫੋਨ ਨਹੀਂ
ਮੇਰਾ ਫੋਨ ਆ ਤਾਂ ਹੀ ਕਰਕੇ।
ਨਾ ਉਹਦਾ ਕਹਿੰਦਾ ਮੇਰਾ ਫੋਨ ਆ। ਉਹ ਨਾ ਯਾਰ ਉਹਦਾ ਹੀ ਆ ਫਿਰ। ਹੂੰ ਹੂੰ
ਆਮ
ਹੂੰ ਹੂੰ
ਛੋੜਦਾ
ਹੂੰ
ਆ ਮੈਂ ਟਿੱਡ ਦੇ ਦਾ ਹਾਂ ਹਾਂ ਮੇਰੇ ਨਾਲ ਦਿਖ ਰਹੀ ਆ।
ਉਹ ਲੈ। ਓਏ ਹੋਏ ਓਏ ਹੋਏ। ਉਹ ਲੈ ਉਹ ਤੇਰੀ ਦੀ ਕੁਛ ਨਹੀਂ ਯਾਰ। ਓਏ ਆਏ ਨਾ ਆਏ ਨਾ ਡਿੱਗਾ ਕਰ ਸੱਟ ਵੱਜੂ। ਲਾ ਜੱਟ ਫੱਸੀ ਫੱਸੀਆਂ ਬਟਾਓ।
ਅਭੀ ਬਤਾਤਾ ਹੂੰ।
ਭਜਾ ਲਿਆ ਭਜਾ ਲਿਆ ਬੰਦਾ ਤਾਂ। ਚੱਲ ਚੱਲ। ਓਏ ਹੋਏ। ਦੇ ਪਿੰਨੀ ਇਹਨੂੰ। ਫੜ ਕੇ ਪਿੰਨੀ ਦੇ ਇਹਨੂੰ।
ਉਹਦਾ ਉਹਦਾ ਛੱਟ ਲਿਆ। ਓਏ ਓਏ। ਉਹ ਤਾਰਾ ਦਾ ਛੱਟ ਲਿਆ। ਤਾਰਾ ਤਾਂ ਛੱਟ ਲਿਆ। ਤਾਰਾ ਢਾਹ ਲਿਆ ਮੰਨੇ ਨੇ।
ਅੰਮੇ ਨੇ ਦੇਖੋ।
ਕੀ ਆ?
ਉਹ ਦੇਖੋ ਫੜੀ ਉਹ ਮੇਰੀ ਗੱਡੀ।
ਕੀ? ਗੱਡੀ?
ਹਾਂ ਉਹ ਪਿੱਛੇ
ਕੁੱਤੇ ਆ ਗੱਪ ਮਾਰਦਾ ਤੂੰ।
ਉਹ ਦੇਖੋ।
ਮੈਨੂੰ ਤਾਂ ਦਿਸੀ ਨਹੀਂ ਹਜੇ ਵੀ। ਝੂਠਾਂ ਦੀ ਪੰਡੇ ਝੂਠਾਂ ਦੀ ਪੰਡੇ। ਗੱਪ ਮਾਰੀ ਜਾਂਦਾ ਵਾ।
ਮਾਮਾ ਕਿੱਥੇ ਹੈ
ਮੋਰ ਨਹੀਂ ਮੈਨੂੰ ਪਤਾ ਇਹਨਾਂ ਗੱਡੀਆਂ ਦੇ ਕਿੱਥੇ ਆ। ਤੈਨੂੰ ਪਤਾ ਹੋਊਗਾ।
ਮੈਂ ਗੋਪੀ ਤੋਂ ਪਿੱਛੇ ਗਿਆ ਨਾ
ਗੋਪੀ ਤਾਂ ਸੁੱਤਾ ਪਿਆ ਹਜੇ।
ਨਹੀਂ ਉਹ
ਚਾਚੇ ਕੋਲੇ ਆ ਚਾਚਾ ਬੱਡੂ।
ਹਾਂ
ਚਾਚਾ ਬੱਡੂ ਹਜੇ। ਚਾਚਾ ਪਿੰਨੀ ਦਿੰਦਾ ਹੁੰਦਾ ਨਾ। ਹਨਾ? ਪਿੰਨੀ ਦਿੰਦਾ ਨਾ ਚਾਚਾ? ਗਿਆ ਰਿਮੋਟ ਰਿਮੋਟ ਮਿਲ ਗਿਆ?
ਹਾਂ ਮਿਲ ਗਿਆ ਉੱਥੇ ਨੂੰ ਬਸ
ਕਿੱਥੇ ਸੀਗਾ? ਰੂਮ 'ਚ? ਚਲਾ ਫਿਰ ਇਹਨੂੰ ਹੁਣ।
ਚਲਾ
ਹਾਂ। ਉਹ ਬਾਹਰ ਖੋਲ ਦੇ। ਓ ਮੋਟੂ।
ਗੁੱਡ ਮਾਰਨਿੰਗ
ਪਾਮ ਤੇ
ਓਏ ਉਹ ਰਾਤ ਤੈਨੂੰ ਪਤਾ ਮੀਂਹ ਕਿੰਨਾ ਪਿਆ?
ਗੁੱਡ
ਪਾਣੀ ਖੜ ਗਿਆ ਪਾਰਕ 'ਚ।
ਮਾਮੇ ਨੂੰ ਗੁੱਡ ਮਾਰਨਿੰਗ ਕਿਹਾ ਗੁੱਡ ਮਾਰਨਿੰਗ ਮਾਮਾ ਜੀ।
ਪਾਰਕ 'ਚ ਪਾਣੀ।
ਗੁੱਡ ਬਾਏ ਮਾਮਾ
ਉਧਰ ਕਿਆ
ਇੱਧਰ ਨੂੰ ਮੂੰਹ ਕਰਕੇ ਕਹਿ ਯਾਰ। ਉਹ ਤੈਨੂੰ ਖਾ ਕੇ ਲਿਆਵਾਂ ਪਾਣੀ ਕਿੰਨਾ ਖੜਾ ਵਾ।
ਚੱਲ। ਤੱਤਾ ਤੱਤਾ ਘੋੜਿਆ ਗੁਲਾਬੀ ਫੁੱਲ ਤੋੜਿਆ। ਆਏ ਓਏ ਉਹ ਸਾਰਾ ਬੜਾ ਗਲ ਘੁੱਟਤਾ ਮੇਰਾ ਗਲ ਘੁੱਟਤਾ ਹੈ?
ਕਿੱਲਾ ਚਲਾ ਉਹ
ਕਿੱਥੇ? ਆਏ ਤੱਤਾ ਤੱਤਾ ਘੋੜਿਆ ਗੁਲਾਬੀ ਫੁੱਲ ਤੋੜ ਤੇਰਾ
ਇੱਧਰ
ਓਏ ਆ ਕੀ ਆ ਤਾਰੇ?
ਹੈ
ਹਾਂ।
ਇਹ ਇੱਕ ਹੈ ਮੇਰਾ ਸਪੇਸ ਵਾਲਾ ਸੂਟ ਹੈਗਾ। ਸਪੇਸ ਸੂਟ ਕੀ ਕਹਿੰਦੇ ਇਹਨਾਂ ਨੂੰ? ਐਸਟ੍ਰੋਨਟ ਸੂਟ ਹਾਂ।
ਕੀ
ਹੁਣ ਜਹਾਜ਼ ਤੇ ਚੜ੍ਹਨਾ ਤੂੰ?
ਨਹੀਂ ਨਹੀਂ ਸ਼ਟਲ ਤੇ ਜਾਣਾ ਨੇ ਉਹ
ਹਾਂ ਵਾ ਆ ਵੀ ਲੈ ਟੋਪੀ ਵੀ ਉੱਤੇ ਹੁਣ।
ਫਿਰ ਸ਼ੂ ਵੀ ਪਾਉਣੇ ਨੇ।
ਟੋਪੀ?
ਹਾਂ
ਹਾਂ।
ਆ ਪੋਚੇ ਕਿਉਂ ਨਹੀਂ ਖਾਣਾ
ਉਹ ਇੱਕ ਮਿੰਟ ਖੜ ਜਾ ਯਾਰ।
ਸਿਰ ਤੇ ਇੱਧਰ ਨੂੰ ਮੂੰਹ ਦੂਜੇ ਪਾਸੇ ਨੂੰ।
ਹਾਂ ਇਹ
ਏ ਇੱਧਰ ਨੂੰ ਲੈ ਚੱਲ ਚੱਲ ਬਈ। ਹੁਣ ਇੱਧਰ ਨੂੰ ਮੂੰਹ ਕਰ।
ਲੈ ਹੁਣ ਉਹ ਸ਼ੂ ਪਾਈਏ ਹੁਣ ਸ਼ੂ ਪਾਈਏ।
ਹੁਣ ਚੰਦ ਤੇ ਚੱਲੀਏ।
ਹਾਂ ਚੰਦ ਤੇ ਜਾਣਾ। ਹੁਣ ਆ ਲੈ ਸ਼ੂ ਪਾਈਏ ਹੁਣ।
ਚੰਦ ਤੇ ਚੱਲੀਏ ਹੁਣ।
ਚੱਲ ਬੈਠ।
ਚੰਦ ਤੇ ਚੱਲੀਏ ਚੰਦ ਤੇ ਹੁਣ।
ਹਲੋ
ਚੰਦ ਤੇ। ਤੂੰ ਤਿਆਰ ਆ ਚੰਦ ਤੇ ਜਾਣ ਨੂੰ?
ਕਹਿ ਮੈਂ ਮਾਰਸ ਤੇ ਕਹਿ ਮੈਂ ਮਾਰਸ ਤੇ ਜਾਣਾ ਮਾਰਸ ਤੇ ਚੰਦ ਤੇ ਨਹੀਂ ਜਾਣਾ ਮਾਰਸ ਤੇ ਜਾਣਾ ਮੈਂ।
ਚੰਦ ਮਾਰਸ ਤੇ ਜਾਣਾ?
ਹਾਂ।
ਕਾਹਦੇ ਤੇ ਸਾਈਕਲ ਤੇ ਗੱਡੀ ਤੇ?
ਕਿ ਰਾਕਟ ਤੇ।
ਹੈ ਓਏ?
ਨਾ ਕਿਤੇ
ਹਾਂ।
ਮੈਂ ਕਹਿੰਦਾ ਲੋਲੋ ਲੈ ਚੱਲਦੇ ਆ। ਚੱਲੀਏ ਮਾਰਸ ਤੇ।
ਇੱਧਰ ਇੱਧਰ ਦੇਖ।
ਉਹ ਤਾਂ ਤੂੰ ਝਾਕ ਥੱਲੇ ਨਾ ਡਿੱਗ ਪਈ।
ਓਏ ਓਏ।
ਵਿਗਿਆਨੀ ਉਹ ਵਿਗਿਆਨੀ
ਸਾਇੰਟਿਸਟ ਬਣ ਗਿਆ ਸਾਇੰਟਿਸਟ ਹੁਣ ਮੁੰਡਾ।
ਉਹ ਵਿਗਿਆਨੀ
ਨੀਲ ਆਰਮਸਟਰੋਂਗ ਉਹ ਜਿਹੜਾ ਪਹਿਲਾ ਬੰਦਾ ਸੀਗਾ ਮੂਨ ਤੇ ਰੀਚ ਹੋ ਗਿਆ ਉਹ ਆ ਸੀਗਾ
ਹੈ? ਹਾਂ। ਅੱਛਾ, ਇਹ ਹੁਣ ਤੂੰ ਬਣਾਈ ਆ?
ਹਮ
ਆਪਦੇ ਹੱਥ ਨਾਲ।
ਹਮ
ਕੀ ਨਾਂ ਸੀ ਇਹਦਾ?
ਨੀਲ ਆਰਮਸਟਰੋਂਗ
ਅੱਛਾ, ਇਹ ਪਹਿਲਾ ਬੰਦਾ ਸੀ ਜਿਹੜਾ ਚੰਦ ਤੇ ਗਿਆ ਸੀ, ਹੈਂ।
ਹਮ
ਤਾਂ ਹੀ ਅੱਜ ਤੂੰ ਉਹ ਪਾ ਕੇ ਗਿਆ ਸੀ ਜਾਂ ਉਹ ਸਕੂਲੇ, ਹੈਂ?
ਹਮ
ਕਿਹੜੀ ਕੀ ਸੀ ਡਰੈਸ ਉਹ?
ਕਾਸਟਿਊਮ ਸੀਗਾ
ਓਕੇ। ਠੀਕ ਆ, ਇਹ ਸਭ ਤੋਂ ਪਹਿਲਾ ਬੰਦਾ ਸੀ ਜਿਹੜਾ ਚੰਦ ਤੇ ਗਿਆ ਸੀ, ਹੈਂ।
ਹਮ
ਠੀਕ ਆ। ਕੀ ਕਹਿੰਦੇ ਫਿਰ ਅੱਜ ਸਕੂਲ ਵਾਲੇ?
ਉਹ ਕਹਿੰਦਾ ਸੀਗਾ ਵੀ ਨਾਈਸ ਆ
ਨਾਈਸ ਆ। ਇਹ ਕੀ ਕਰਦਾ ਹੁਣ?
ਅਬ ਸਟਿੱਕਰ ਬੁੱਕ ਕਰ ਸਟਿੱਕਰ ਬੁੱਕ
ਹੂੰ? ਇਹ ਚੋਂ ਕੀ ਕਰੇਗਾ ਹੁਣ?
ਇਹਦੇ ਉੱਪਰ ਆ ਸਟਿੱਕਰ
ਹਾਂ। ਕਿਹਦੇ ਤੇ ਲਾਉਣੇ ਆ ਇਹ? ਓਏ। ਕਿਹਦੇ ਤੇ ਲਾਉਣੇ ਆ? ਉਹਦੀ ਫੋਟੋ ਦੇ ਦੁਆਲੇ ਲਾਉਣੇ
ਹਾਂ ਇਹਦੇ ਉੱਪਰ ਲਾਉਣਾ।
ਅੱਛਾ।